ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮੋਟਰ ਪਹੁੰਚੇ ਜੀ, ਤਕਰੀਬਨ 2 ਦਾ ਟਾਈਮ ਹੋਇਆ ਵਾ। ਅੱਜ ਆਪਾਂ ਅਖੰਡ ਪਾਠ ਸਾਹਿਬ ਦਾ ਭੋਗ ਪਾ ਕੇ ਉੱਧਰ ਥੋੜ੍ਹਾ ਜਿਹਾ ਲੇਟ ਹੋ ਗਏ, ਕਿਉਂ ਰਾਤ ਦੇ ਉੱਧਰ ਦੇ ਵੀ 11 12 ਤਕਰੀਬਨ ਉੱਥੇ ਹੀ ਵੱਜ ਗਏ। ਵੀ ਹੁਣ ਪਹੁੰਚੇ ਵੇ ਮੋਟਰ ਪਰ। ਲਾਈਟ 2-3 ਦਿਨ ਹੋ ਗਏ ਖਰਾਬ ਹੋਈ ਵੀ ਹੈ। ਕੱਲ੍ਹ ਲਸਣ ਤਿਆਰ ਜਿਹਾ ਕਰਕੇ ਲਾਤਾ ਤਾਂ ਆਪਾਂ ਨੂੰ ਦੇਖਦੇ ਪਾਣੀ ਨੂੰ ਵੀ ਲਾਈਟ ਆ ਜਾਵੇ। ਬਸ ਜਦ ਲੋੜ ਪੈਂਦੀ ਜਦ ਲਾਈਟ ਨਹੀਂ ਹੁੰਦੀ ਹੈਗੀ, ਇਹ ਵੀ ਖਰਾਬ ਹੋ ਜਾਂਦੀ ਹੈ। ਨਹੀਂ ਜਦ ਲੋੜ ਨਹੀਂ ਹੈਗੀ ਤਾਂ ਬੱਲਬ ਬਲਦਾ ਹੀ ਦਿਖੀ ਜਾਂਦਾ। ਬਾਕੀ ਚਲੋ ਮੌਸਮ ਵਧੀਆ ਠੀਕ ਹੈ, ਸਾਫ ਸੁਥਰਾ ਹੈ, ਧੁੱਪਾਂ ਬਹੁਤ ਕੰਮ ਦੀ ਨਿਕਲੀ ਵੀ ਹੈ। ਵੀ ਕੋਈ ਬਹੁਤੀ ਗਰਮੀ ਨਹੀਂ ਹੈਗੀ, ਵਿੱਚ ਨੂੰ ਦੋ ਕੁ ਦਿਨ ਗਰਮੈਸ਼ ਜਿਹੀ ਰਹੀ ਹੈ, ਹੁਣ ਤਾਂ ਚਲੋ ਠੀਕ ਹੈ। ਹਵਾ ਫੇਰ ਵੀ ਬੰਦ ਹੈ, ਵੀ ਹਵਾ ਚੱਲਦੀ ਰਹਿੰਦੀ ਫਿਰ ਮੌਸਮ ਹੋਰ ਵੀ ਹੈ। ਵੈਸੇ ਰਾਤ ਨੂੰ ਠੰਡ ਹੁੰਦੀ ਪੂਰੀ। ਰਾਤ ਨੂੰ ਤਾਂ ਹੁਣ ਜੇ ਆਪਾਂ ਕਹਿੰਦੇ ਬਾਹਰ ਪੈਣੇ ਵਾਲਾ ਕੰਮ ਹੈ ਨਹੀਂ, ਠੰਡਾ ਹੋ ਗਿਆ ਮੌਸਮ ਸੋਹਣਾ। ਵੀ ਦਿਨ ਵਿੱਚ ਧੁੱਪਾਂ ਵਧੀਆ ਨਿਕਲਦੀ ਹੈ, ਠੀਕ ਹੈ। ਬਾਕੀ ਫਸਲ ਬਾੜੀ ਦਾ ਕੰਮ ਜਿਹੜਾ ਹੈਗਾ ਤਾਂ ਧਾਨਾਂ ਦਾ ਲੱਗ ਗਿਆ ਤਕਰੀਬਨ ਨੇੜੇ। ਬਹੁਤ ਵਧੀਆ ਟਾਈਮ ਦੇ ਦਿੱਤਾ। ਚਲੋ ਵਿੱਚ ਨੂੰ ਇੱਕ ਮੀਂਹ ਪਿਆ ਹੈਗਾ ਤਾਂ ਜਿਹੜਾ ਆਪਾਂ ਨੀਵੇਂ ਖੇਤ ਦਿਖਾਉਂਦੇ ਤੇ ਉਹ ਵਿੱਕੀ ਦਾ ਖੇਤ ਆ, ਉਹ 'ਚ ਵੀ ਪਾਣੀ ਚੱਲਦਾ ਤਾ। ਵੀ ਠੀਕ ਹੈ, ਬੱਤ ਆ ਗਏ ਸਾਰੇ, ਐਂ ਲੱਗਦਾ ਜਦ ਤਾਂ ਵੀ ਵੱਢ ਨਹੀਂ ਹੋਣੇ ਹੈਗੇ, ਪਰ ਨਹੀਂ, ਬਹੁਤ ਵਧੀਆ ਟਾਈਮ ਦੇ ਦਿੱਤਾ। ਬਾਕੀ ਚੱਲਦੇ ਜੀ ਕਾਰੋਬਾਰ ਬਹੁਤ ਵਧੀਆ ਹੈ, ਸੈੱਟ ਚੱਲਦੇ ਆ। ਵੀ ਕੱਲ੍ਹ ਆਪਾਂ ਮੋਟਰਸਾਈਕਲ ਲੈ ਗਏ ਤੇ ਜੀ PVF ਜਿਹੜੀ ਕਰਾਉਣੀ ਸੀ ਉਹ ਕਰਾਉਣੀ ਸੀ, ਉਹਦੇ ਕਰਕੇ ਥੋੜ੍ਹਾ ਜਿਹਾ ਕੰਮ ਫੇਰ ਉਹਨਾਂ ਨੇ ਉਲਝਾ ਦਿੱਤਾ। ਪਹਿਲਾਂ ਉਹ ਕਹਿੰਦੇ ਵੀ ਅੱਜੇ ਖੜ੍ਹਾ ਦਿਓ, ਅਸੀਂ ਕੱਲ੍ਹ ਨੂੰ ਤੁਹਾਨੂੰ ਦੇ ਦੂੰਗੇ। ਮੈਂ ਕਿਹਾ ਵੀ ਚਲੋ ਦਿਵਾਲੀ ਦਾ ਵੀ ਚੱਕਰ ਜਿਹਾ, ਕਹਿੰਦੇ ਵੀ ਕੋਈ ਨਹੀਂ, ਕੱਲ੍ਹ ਨੂੰ ਅਸੀਂ ਤੁਹਾਨੂੰ ਦੇ ਦੇਣਾ। ਫਿਰ ਉਹਨਾਂ ਨੇ ਕਿਸੇ ਆਪਣੇ ਉਹਦੇ ਗੱਲ ਕਰੀ ਹੁਣ ਜਿਹੜਾ ਮਾਲਕ ਤਾਂ ਉਹ ਕਹਿੰਦਾ ਵੀ ਨਹੀਂ, ਸਾਨੂੰ ਦੋ ਤਿੰਨ ਗੱਡੀਆਂ ਦੇਣੀਆਂ ਪੈਣੀਆਂ, ਉਹਦੇ ਕਰਕੇ ਵੀ ਤੁਸੀਂ ਲੇਟ ਥੋੜ੍ਹਾ ਦਿਵਾਲੀ ਦੇ ਬਾਅਦ ਕਰਾਇਓ। ਹੁਣ ਆਪਾਂ ਨੂੰ ਵੀਰਵਾਰ ਦਾ ਟਾਈਮ ਦਿੱਤਾ ਵਾ, ਵੀ ਦੇਖਦੇ ਆ ਫਿਰ ਵੀਰਵਾਰ ਨੂੰ ਆਪਾਂ ਕਰਾ ਕੇ ਲਿਆਉਂਗੇ ਉਹਨਾਂ ਕੋਲ। ਜਦ ਤੱਕ ਆਪਾਂ ਇੱਕ ਅੱਧੀ ਦੁਕਾਨ ਹੋਰ ਵੀ ਪੁੱਛ ਲਾਂਗੇ ਦਿਵਾਲੀ ਤੋਂ ਬਾਅਦ। ਵੀ ਚਲੋ ਮੌਕਾ ਵਿੱਚ ਨੂੰ ਮਿਲ ਜਾਂਦਾ, ਆਪਾਂ ਵੀ ਸਿੱਧੇ ਇਹਨਾਂ ਕੋਲ ਗਏ ਤੇ 12,000 ਇਹਨਾਂ ਕਿਹਾ ਤਾਂ, ਕਹਿੰਦਾ ਚੱਲ ਮਾੜਾ ਮੋਟਾ ਘੱਟ ਕਰ ਲੂੰਗੇ। ਵੀ ਇੱਕ ਦੁਕਾਨ ਉੱਥੇ ਹੋਰ ਵੀ ਹੈਗੀ ਹੈ, ਕਹਿੰਦੇ ਉਹਦਾ ਹੀ ਪਤਾ ਕਰ ਲਾਂਗੇ, ਇੱਕ ਅੱਧੀ ਦੁਕਾਨ ਤੇ ਹੋਰ ਪਤਾ ਕਰਕੇ ਆਪਾਂ ਫਿਰ ਦੇਖਦੇ ਵੀ ਕਿੱਥੇ ਲੋਟ ਆਉਂਦਾ, ਕਿਵੇਂ ਸੈੱਟ ਆਉਂਦਾ। ਵੀ ਬਾਕੀ ਦਿਵਾਲੀ ਦੇ ਬਾਅਦ ਇਹ ਪਲੇਟਾਂ ਲੱਗਣੀਆਂ ਇਹਦੀਆਂ ਹੁਣ। ਹੁਣ ਕਿਉਂ ਦਿਵਾਲੀ ਦੀਆਂ ਛੁੱਟੀਆਂ ਵਿੱਚ ਇੱਕ ਦੋ ਕੁ ਛੁੱਟੀਆਂ ਪੈ ਜਾਂਦੀਆਂ, ਉਹਦਾ ਚੱਕਰ ਜਿਹਾ ਪੈ ਜਾਂਦਾ। ਵੀ ਨੰਬਰ ਆਪਾਂ ਨੇ ਲੈ ਲਿਆ ਤਾਂ ਪਲੇਟਾਂ ਰਹਿੰਦੀਆਂ, ਚਲੋ ਇਹ ਲੱਗ ਜਾਣ ਇੱਕ ਵਾਰ, RC ਉਰਸੀ ਬਣ ਗਈ, ਫਿਰ ਸਬੂਤ ਪੱਕੇ ਕੋਲ ਹੋ ਜਾਂਦੇ ਹਨ, ਸਾਰਾ ਸੈੱਟ ਹੋ ਜਾਂਦਾ। ਬਾਕੀ ਚਲੋ ਠੀਕ ਹੈ ਜੀ, ਦਿਖਾਉਂਦੇ ਆ ਕਾਰੋਬਾਰ ਜਿਹੜੇ ਚੱਲਦੇ ਆ ਹੋਰ ਵੀ। ਹੁਣ ਵਿਹਲੇ ਜਿਹੇ ਹੋ ਗਏ ਸਮਝ ਲਓ, ਦਿਖਾਉਂਦੇ ਆ ਤੁਹਾਨੂੰ ਸਾਰਾ ਪ੍ਰੋਗਰਾਮ ਜਿਵੇਂ ਹੈਗਾ। ਬਾਕੀ ਕਟਰ ਵਾਲਾ ਵੀ ਕੱਲ੍ਹ ਕਟਰ ਮਾਰ ਗਿਆ ਤਾਂ ਸ਼ਾਮ ਨੂੰ ਹਨੇਰੇ ਹੋਈ ਮਾਰ ਕੇ ਗਿਆ। ਵੀ ਕੱਲ੍ਹ ਕੋਲ ਨੂੰ ਚੁਕਾ ਦੇਣੀ ਪਰਾਲੀ, ਫਿਰ ਬਰਸੀਨ ਦੀ ਕਰਦੇ ਆ ਤਿਆਰੀ ਉੱਧਰ ਵੀ। ਬਰਸੀਨ ਬਰਸੂਨ ਬੀਜ ਕੇ ਦੇਖਦੇ ਆ ਫਿਰ ਕਣਕ ਕਿੰਨੀ ਨੂੰ ਹੁੰਦੇ ਆ ਜੀ। ਕਣਕ ਦਾ ਬੀਜ ਐਤਕੀਂ ਆਪਣਾ ਫਿਰ 826 ਬੀਜਣਾ। ਇੱਕ ਤਾਂ ਪਿੱਛੇ ਬੂਟਿਆਂ ਦੇ ਵਿੱਚ ਬੀਜਿਆ ਤਾ ਜੀ 826, 20 ਕੁਆਂਟਲ 22 ਤੱਕ ਨਿਕਲਿਆ ਬੂਟਿਆਂ ਦੇ ਵਿੱਚ। ਬਹੁਤ ਵਧੀਆ ਝਾੜ ਸੀ 826 ਦਾ। ਵੀ ਇੱਥੇ ਬੀਜਿਆ ਤਾਂ ਆਪਾਂ 303, 303 ਬੀਜ 2 ਸਾਲ ਆਪਾਂ ਬੀਜ ਲਿਆ, ਥੋੜ੍ਹਾ ਜਿਹਾ ਇਹ ਝਾੜ ਵਿੱਚ ਦਬਦਾ ਹੈ, ਯਾਨੀ 20 ਕੁ ਕੁਆਂਟਲ ਹੱਦ ਹੈ ਇਹ, ਉੱਪਰ ਨਹੀਂ ਹੈਗਾ, 22 23 ਵਾਲਾ ਕੰਮ ਨਹੀਂ ਇਹਦਾ ਹੈਗਾ। ਵੀ ਜਿਹੜਾ 869 ਹੈ, 869 ਬੀਜ ਵੀ ਸੋਹਣਾ ਵਜਨ ਦਿੰਦਾ। ਐਤਕੀਂ ਸਲਾਹ ਹੈਗੀ 108 ਆਪਣਾ 869 ਦੀ।
ਇੱਕ 826, ਇੱਕ 872 ਵੀ ਕਹਿੰਦੇ ਨਵਾਂ ਬੀਜ ਆਇਆ, ਇਹਦਾ ਵੀ ਝਾੜ ਹੈਗਾ। ਚਲੋ ਨਵਾਂ ਤਾਂ ਠੀਕ, ਆਪਾਂ ਜਿਹੜੇ ਬੀਜੇ ਵੇ ਪਹਿਲਾਂ ਉਹੀ ਬੀਜਣੇ ਆ। ਦੇਖਦੇ ਆ ਬਾਕੀ ਕਿਹੜਾ ਲੋਟ ਆਉਂਦਾ, ਉਹਦੀ ਵੀ ਕਰਦੇ ਜੀ ਤਿਆਰੀ। ਚਲੋ ਦਿਖਾਉਂਦੇ ਜੀ ਬਾਕੀ ਹੋਰ ਕਾਰੋਬਾਰ ਜਿਹੜੇ ਹੈਗੇ। ਲਓ ਜੀ, ਆਏ ਵੀ ਅੱਜ ਗੱਠਾ ਬੰਨ੍ਹਣ ਵਾਲੇ ਅਮਨੇ ਰਾਂ ਦੇ, ਅਮਨੇ ਰਾਹੀਂ ਲੱਗੇ ਵੇ ਪਰਾਲੀ ਗੈਲ ਦੀ ਗੱਲ ਇਕੱਠੀ ਕਰਨ, ਆਪਣੇ ਵਾਲਾ ਕੰਮ ਕਰਦੇ ਵੀ। ਜਿਹੜੀ ਲਾਈਨਾਂ ਦੇ ਬਾਹਰ ਫਾਲਤੂ ਗਰੀ ਵੀ ਉੱਪਰ ਗੇਰਦੀਆਂ, ਵਿੱਚੇ ਬਣ ਜੂਗੀ ਸਾਰੀ। ਲਓ ਜੀ, ਮੁੰਡਾ ਕੰਮ ਆ, ਪਾਣੀ ਦੀ ਬੋਤਲ ਪੀ ਕੇ ਫੇਰ ਚੱਲ ਪਿਆ ਉੱਧਰ ਨੂੰ। ਇਹ ਵੀ ਗੈਲ ਪਰਾਲੀ ਇਕੱਠੀ ਕਰਾਉਂਦਾ। ਬਾਕੀ ਮਸ਼ੀਨ ਖੜਾਈ ਵੀ ਨਾ, ਰੋਟੀ ਰੂਟੀ ਖਾਂਦੇ ਹਲੇ। ਚਲੋ ਇਹਦਾ ਫਾਇਦਾ ਬਹੁਤ ਹੋ ਜਾਂਦਾ, ਜਿਹੜਾ ਆਪਣਾ ਆਹ ਚੱਕ ਹੋ ਜਾਂਦੀ ਪਰਾਲੀ, ਫਿਰ 80% ਚੱਕ ਹੋ ਜਾਂਦੀ ਹੈ, ਬਸ 20% ਝੁੰਡੇ 'ਚ ਰਹਿ ਜਾਂਦੇ ਜਿਹੜੇ ਟਾਇਰਾਂ ਟੂਰਾਂ ਗੱਲ ਮਸ਼ੀਨ ਦੇ ਗੱਲ ਦਬ ਜਾਣ ਥੱਲੇ ਨੂੰ ਵੀ ਇਹ ਫਿਰ ਬਹਿ ਜਾਂਦੇ ਦਬੀਆਂ ਗੱਲ। ਨਹੀਂ ਇੰਨਾ ਮਾਲ ਹੁਣ ਦੇਖੋ ਆ ਕਿੱਥੇ ਵਿੱਚ ਕਾਬੂ ਕਰਨਾ ਔਖਾ ਹੋ ਜਾਂਦਾ। ਬਾਈ ਚਮਕੌਰ ਸਾਹਿਬ ਪਹੁੰਚੇ ਪਿਆ, ਇਧਰ ਮੰਡੀ ਹੈ, ਇੱਥੇ ਹੁੰਦੀ ਹੈ ਨਵੀਂ ਚੈੱਕ। ਬਾਕੀ ਆਪਾਂ ਪਹੁੰਚੇ ਇੱਧਰ ਦਸ਼ਮੇਸ਼ ਐਗਰੋ ਬਈ ਜਸਵੰਤ ਵਾਲਿਆਂ ਨੇ, ਜਿੱਥੇ ਆਪਾਂ ਰੂਟਾਵੀਟਰ ਲੈ ਕੇ ਤੇ ਜੀ। ਇੱਥੇ ਹੁਣ ਪੁਰਾਣਾ ਸਮਾਨ ਵੀ ਆਇਆ ਵਾ ਇਹਨਾਂ ਕੋਲ, ਨਵਾਂ ਵੀ ਹੈਗਾ। ਬਾਕੀ ਤੁਹਾਨੂੰ ਦਿਖਾਉਂਦੇ ਆ, ਸਮਾਨ ਬੜੇ ਤਕੜੇ ਆ ਗਏ। ਆਹ ਦੇਖੋ, 9-9 ਫੁੱਟ, 10-10 ਫੁੱਟ। ਆਹ ਮਲਚਰ। ਕਟਰ ਕੁਟਰ ਹੈਗੇ ਨੇ ਕੋਈ, ਪੁਰਾਣਾ ਸਮਾਨ ਵੀ ਹੈਗਾ ਵਿੱਚ, ਅਗਲਾ ਕਟਾ ਜਾਂਦਾ। ਬਾਕੀ ਚੱਲਦਾ ਦਿਵਾਲੀ ਕਰਕੇ ਆਫਰ ਊਫਰ ਵੀ ਚੱਲਦੇ ਆ, ਮਿਲਾਉਂਦੇ ਤੁਹਾਨੂੰ ਕਿਵੇਂ ਗੱਲਬਾਤ ਹੈ। ਬਹੁਤ ਸਮਾਨ ਪਿਆ, ਭਰਿਆ ਪਿਆ ਅੰਦਰ ਸਾਰਾ ਹੀ, ਸ਼ਾਫਟਾਂ ਸ਼ੂਫਟਾਂ ਵਿੱਚ। ਬਾਕੀ ਆਪਾਂ ਨੇ ਲਿਜਾਣਾ ਕੰਪਰੈਸ਼ਰ ਜਿਹੜਾ ਗੱਡੀਆਂ ਗੁੱਡੀਆਂ ਧੋਣੇ ਵਾਲਾ ਇਹਨਾਂ ਕੋਲ। Land force. ਹੁਣ ਜਸਵੰਤ ਵਾਲਿਆਂ ਦਾ ਮੈਨੂੰ ਘੱਟ ਕੰਮ ਲੱਗਦਾ, ਇਹਨਾਂ ਕੋਲ ਲੈਂਡ ਫੋਰਸ ਦਾ ਜ਼ਿਆਦਾ। ਬਾਕੀ ਮੰਗਾ ਦਿੰਦੇ ਆ ਜਸਵੰਤ ਵਾਲਿਆਂ ਦਾ ਵੀ ਇਹ ਵੀ। ਆਪਾਂ ਨੇ ਇੱਕ ਪਲਾਉ ਵੀ ਕਿਹਾ ਤਾਂ ਬਾਈ ਨੂੰ ਦਵਾਉਣੇ ਆ ਪਲਾਉ, ਉਹਦੀ ਹਲੇ ਗੱਲਬਾਤ ਹੋਈ ਨਹੀਂ ਹੈਗੀ ਇਹਨਾਂ ਨਾਲ। ਦੇਖਦੇ ਅੱਜ ਪਤਾ ਕਰਦੇ ਆ ਇਹਨਾਂ ਨੇ ਵੀ ਕਿਵੇਂ ਕਿੱਥੇ ਕੁ ਪੈਣਗੇ। ਉਹਨਾਂ ਨੇ ਦੇਸੀ ਪਲਾਉ ਲੈਣੇ ਆ ਵੈਸੇ। ਬਾਕੀ ਆ ਦੇਖੋ ਮੋਏ ਰੂਟਰਾਂ ਦਾ ਮੀਟਰ ਵੀ ਬੜੇ ਤਕੜੇ ਤਕੜੇ। ਹੁਣ ਸੰਦ ਸਾਰੇ ਟਰੈਕਟਰ ਬੜੇ ਅਗਲੇ ਕੋਲ ਵੀ ਵਿੱਚ ਕਟਿੰਗ ਕੁਟਿੰਗ ਸਾਰੀ ਹੋਈ ਵਿੱਚ ਸਾਰਾ ਕੁਛ।
ਕਿੱਥੇ ਆ ਆਪਣਾ ਹੈਗਾ ਬੰਦਾ ਉਰੇ? ਮੈਨੂੰ ਦੇਖਦਾ ਉਹੀ ਕਹਿੰਦਾ ਵੀ ਦੇਖ ਜੇ ਹੈਗਾ ਪਤਾ ਕਰੀ। ਬਾਕੀ ਭਾਈ ਦਿਵਾਲੀ ਕਰਕੇ ਸਮਾਨ ਜਾਂਦਾ ਬਹੁਤ ਹੈ। ਟਰੈਕਟਰ ਵੀ ਕੋਲੇ ਖੜਾਇਆ ਵਾ ਇਹਨਾਂ ਨੇ ਲੱਦਣ ਵਾਸਤੇ ਸਮਾਨ ਗੈਲ ਦੀ ਗੱਲ। ਉਹ ਦੇਖੋ ਵੀ ਟਰੈਕਟਰ ਇਹਨਾਂ ਦੀ ਪਾਉਣ ਵਾਸਤੇ ਆਇਆ ਕੋਈ ਸਮਾਨ। ਵੀ ਚਲੋ ਦਿਵਾਲੀ ਦੀ ਅਗਲੀ ਆਸ ਹੀ ਬਣ ਜਾਂਦੀ ਹੈ ਵੀ ਦਿਵਾਲੀ ਲਿਆਂਦਾ ਤਾਂ ਕੁਛ ਮਾੜਾ ਮੋਟਾ ਹੋ ਵੀ ਜਾਂਦਾ। ਲਓ ਬਾਈ ਜੀ, ਆ ਕੱਢਣਾ ਇਹਨਾਂ ਨੇ ਵਿਚਾਲੇ ਤੇ 8 ਫੁੱਟਾ, ਇਹ 8 ਫੁੱਟਾ ਇਹਨਾਂ ਦੇ ਲਿਖੇ ਹੋਏ ਜੀ। ਉਹ 7 ਫੁੱਟਾ।
ਬਸ ਇੱਕੋ ਹੀ ਪੀਸ ਆ ਵੀਰੇ, ਇੱਕੋ ਹੀ ਆ, ਇੱਕੋ ਹੀ ਕਢਾਉਣਾ ਬਸ। ਥੈਲਾ ਲੈ ਗਿਆ ਸੀ ਉਧਰ, ਰੱਖ ਕੇ ਨਹੀਂ ਅਸੀਂ ਐਕਸਟਰਾ ਨਾਲ।
ਉਹ ਸਾਈਡ ਕਰਨਾ, ਆਹ ਕੱਢਣਾ ਆਪਾਂ ਨੇ ਬਾਹਰ। ਬਾਕੀ ਇਹ ਕੰਪਰੈਸ਼ਰ ਹੈ ਬਾਈ, ਗੱਡੀਆਂ ਗੁੱਡੀਆਂ ਧੋਣ ਵਾਲੇ ਜਿਹੜੇ ਇਹਨਾਂ ਦੇ।
ਮੈਂ ਸਵੇਰੇ ਫਿਰ ਤੁਹਾਡੇ ਕੋਲ ਆ ਕੇ ਦੇਖ ਲੈਂਦਾ ਜੀ।
ਦੇਖਦੇ ਕਿਆ ਰੇਟ ਲਾਉਂਦੇ ਆ। ਇਹਦੇ ਗੈਲੇ ਮੋਟਰ ਹੈ ਸਾਰੀ।
ਹਾਂਜੀ।
ਕੰਪਰੈਸ਼ਰ ਹੈਗੀ ਆ ਜੀ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਇਹਦੇ 'ਚ ਕੰਪਰੈਸ਼ਰ, ਮਤਲਬ ਜਿਹੜਾ ਤੁਸੀਂ ਪੁੱਛਦੇ ਹੋ ਕੰਪਰੈਸ਼ਰ, ਆਹ ਚੀਜ਼ ਆ, ਇਹ ਕੰਪਰੈਸ਼ਰ ਹੁੰਦਾ ਇਕੱਲਾ।
ਠੀਕ ਹੈ ਜੀ।
ਵੀਰ ਜੀ 2 ਮਿੰਟ ਦੇ ਦਿਓ, ਮੈਂ ਤੁਹਾਨੂੰ ਕਰਦਾ। ਤੇ ਜੇ ਕਾਰ ਵਾਸ਼ਰ ਆਪਾਂ ਲੈਂਦੇ ਆ, ਜਿਵੇਂ ਘਰਾਂ ਦੇ ਵਿੱਚ ਲੈਣੇ ਆ ਫੈਮਿਲੀ ਮੈਂਬਰਸ ਨੇ, ਉਹ ਆਹ ਚੀਜ਼ ਆ ਜਾਂਦੀ ਆ।
ਠੀਕ ਹੈ।
ਜਿਹੜਾ ਅੱਜ ਹੁਣ ਤੁਹਾਨੂੰ ਦੇ ਰਹੇ ਆ, ਉਹ ਆਹ ਮਾਡਲ ਦੇ ਰਹੇ ਆ ਆਪਾਂ।
ਠੀਕ ਹੈ ਜੀ।
ਇਹ ਵੀ ਘਰਾਂ 'ਚ ਯੂਜ਼ ਕਰ ਲਈਏ, ਜਿਵੇਂ ਆਪਾਂ ਫਾਰਮ ਦੇ ਵਿੱਚ ਯੂਜ਼ ਕਰ ਲਿਆ, ਸੂਰ ਫਾਰਮ ਵਾਲੇ ਕਰ ਲਏ, ਡੈਰੀ ਫਾਰਮ ਵਾਲੇ ਲੈ ਗਏ, ਜਾਂ ਉਹਦੇ 'ਚ ਹੋਰ ਆਪਾਂ ਮਤਲਬ ਕਹਿ ਦਈਏ ਕਿ ਕੱਲੀ ਆਪਣਾ ਗੱਡੀਆਂ ਗੁੱਡੀਆਂ ਧੋਣ ਨੂੰ ਲੈ ਕੇ ਜਾਣਾ, ਉਹਦੇ ਵਾਸਤੇ ਹੈ ਜੀ ਉਹ।
ਹੂੰ ਹੂੰ ਹੂੰ। ਠੀਕ ਹੈ ਜੀ।
ਹਾਂਜੀ, ਤੇ ਇਹਦੇ 'ਚ ਨਾਲ 30 ਫੁੱਟ ਪਾਈਪ ਆ ਤੇ ਗਨ ਆਟੋਮੈਟਿਕ ਵਾਲੀ, ਸਾਰਾ ਕੁਝ ਸਮਾਨ ਨਾਲ ਆ।
ਠੀਕ ਹੈ ਜੀ। ਪ੍ਰਾਈਜ਼ ਦਾ?
ਪ੍ਰਾਈਸ ਇਹ ਦੇ ਦਾਂਗੇ ਜੀ। ਇਹਦੇ ਚ ਮਾਡਲ ਦੋ ਤਰ੍ਹਾਂ ਦੇ ਨੇ, ਇੱਕ 7500 ਦਾ, ਇੱਕ 10,000 ਦਾ।
ਠੀਕ ਹੈ।
ਜਿਹੜਾ ਆਪਾਂ ਤੁਹਾਨੂੰ ਦੇ ਰਹੇ ਹਾਂ, ਉਹ 10,000 ਵਾਲਾ ਮਾਡਲ ਦੇ ਰਹੇ ਹਾਂ। ਤਾਂਬੇ ਦੇ ਵਿੱਚ ਮੋਟਰ ਆ, 1.8 HP ਦੀ ਮੋਟਰ ਹੈ, ਫੁੱਲ ਓਕੇ ਹੈ ਜੀ, ਕੋਈ ਕਮੀ ਪੇਸ਼ੀ ਨਹੀਂ।
ਠੀਕ ਹੈ। ਠੀਕ ਹੈ। ਇਹਨਾਂ ਦੇ ਨਾਲ ਮੋਟਰਾਂ ਹੈ ਨਹੀਂ?
ਇਹਦੇ ਨਾਲ ਨਹੀਂ ਹੈਗੀ, ਇਹ ਅਲੱਗ ਲਾਣੀ ਪੈਂਦੀ ਹੈ।
ਠੀਕ ਹੈ।
ਹਾਂਜੀ, ਇੱਕ ਹਾਂਜੀ ਹਾਂ ਵੀਰੇ, ਦੁਕਾਨ ਤੇ ਆ ਗਿਆ।
ਉਹਦੇ ਵਿੱਚ ਹੀ ਹੈ। ਲਓ ਬਾਈ ਜੀ, ਇਹਨਾਂ ਦੇ ਨਾਲ ਮੋਟਰ ਨਹੀਂ ਤੇ ਮੋਟਰ ਲਾਉਣੀ ਪੈਣੀ ਹੈ।
ਲੱਖ ਤੋਂ ਤਾਰ ਆਂਦਾ ਪਿਆ,
ਉਹਦੇ ਵਿੱਚ ਹੈ ਮੋਟਰ, ਆ ਲੱਗੀ ਮੋਟਰ, ਇਹਦੇ ਵਿੱਚ ਹੈ ਮੋਟਰ।
ਮੈਂ ਕਰਦਾ ਇੱਕ ਮਿੰਟ। ਬਾਕੀ 1800 ਬਿਲਕੁਲ ਜਾਇਜ਼ ਦੱਸਿਆ ਮੈਂ, ਤੁਸੀਂ ਦੂਰੋਂ ਆਏ ਹੋ, ਯਕੀਨ ਮੰਨਿਓ। ਮੈਂ 1800 ਦੇ ਵਿੱਚ
ਲਓ ਬਾਈ, ਉਹ ਵੀ ਹੈਗੇ ਇਹਨਾਂ ਕੋਲ ਆ ਰਹੇ ਉਹਦੇ ਵਾਲੇ।
ਕੋਈ ਨਹੀਂ, ਇੱਕ ਪਾਉਣੀ। ਬਾਕੀ ਆਪਣੇ ਕੋਲ ਜਿਵੇਂ ਤੁਹਾਨੂੰ ਪਤਾ ਹੀ ਆ, ਸੁਪਰ ਸੀਡਰਾਂ ਦਾ ਮੇਨ ਇਸ ਟਾਈਮ ਜ਼ੋਰ ਆ, ਸੀਜ਼ਨ ਚੱਲ ਰਿਹਾ, ਤੇ ਸੁਪਰ ਸੀਡਰ ਦਾ ਸਪੇਅਰ ਪਾਰਟ ਤੇ ਹਰ ਤਰ੍ਹਾਂ ਦੇ ਆਪਣੇ ਕੋਲ ਸੁਪਰ ਸੀਡਰ ਹਾਜ਼ਰ ਨੇ, ਮਤਲਬ ਲੈਂਡ ਫੋਰਸ ਕੰਪਨੀ ਦੇ ਵੀ ਹੈ, ਜਸਵੰਤ ਦੇ ਵੀ ਹੈ ਜੀ।
ਹਾਂਜੀ ਹਾਂਜੀ। ਹੂੰ
ਤੇ ਉਸ ਤੋਂ ਬਾਅਦ ਚ ਨੰਬਰ 2 ਤੇ ਠੀਕ ਹੈ ਜੀ, ਮਤਲਬ ਕਿ ਇਹਦਾ ਸਪੇਅਰ ਪਾਰਟ ਹੋ ਗਿਆ ਸੁਪਰ ਸੀਡਰ ਤੇ ਲੋਨ ਕਰਵਾ ਰਹੇ ਆ, ਜਿਵੇਂ ਵੀਰ ਪੁੱਛਦੇ ਨੇ ਸਾਨੂੰ ਫੋਨ ਕਰਕੇ ਕਿ ਸੁਪਰ ਸੀਡਰ ਦਾ ਲੋਨ ਕਰਵਾਉਣਾ ਸੀ, ਤਾਂ ਉਹਦੇ ਲਈ ਆਪਣੇ ਕੋਲ ਲੋਨ ਫੈਸਿਲਿਟੀ ਵੀ ਹੈਗੀ ਆ।
ਹੂੰ ਹੂੰ
ਚਾਰ ਸੰਦਾਂ ਵਾਲਾ ਲੋਨ ਕਰਾਉਣਾ, ਉਹ ਤੇ ਵੀ ਹੈਗੀ ਆ 6% ਵਿਆਜ ਦੇ ਵਿੱਚ।
ਹੂੰ।
ਠੀਕ ਹੈ ਜੀ। ਤੇ ਔਰ ਪੁਰਾਣੇ ਸੁਪਰ ਸੀਡਰ ਲੈਣੇ ਨੇ, ਮੇਰੇ ਕੋਲ ਪੁਰਾਣੇ ਸੁਪਰ ਸੀਡਰ ਖੜੇ ਨੇ, ਤੁਹਾਨੂੰ ਚੱਲਦੇ ਚੱਲਦੇ ਆਪਾਂ ਪੁਰਾਣੇ ਸੁਪਰ ਸੀਡਰ ਦਿਖਾਉਂਦੇ ਹਾਂ।
ਠੀਕ ਹੈ ਜੀ, ਠੀਕ ਹੈ, ਆ ਜਾਓ।
ਆ ਜਾਓ। ਜਿਵੇਂ ਮੰਨ ਲਓ ਆਹ ਇੱਕ ਮੇਰੇ ਕੋਲ ਆ, ਮਤਲਬ ਕਿ ਇੱਕ ਕਹਿ ਲਓ ਕਿ ਜ਼ਿਮੀਂਦਾਰਾਂ ਲਈ ਤੋਹਫਾ, ਜਿਹਨੇ ਰੂਟਾਵੇਟਰ ਨਵਾਂ ਲੈ ਰਹੇ ਆ, ਅਗਰ ਰੂਟਾਵੇਟਰ ਬਣਾਉਣਾ ਚਾਹੁੰਦਾ ਹੋਵੇ, ਉਹ ਵੀ ਬਿਲਕੁਲ ਨਵੀਂ ਅਨਟੱਚ ਐਗਰੀਜ਼ੋਨ ਕੰਪਨੀ ਦੀ ਸੁਪਰ ਸੀਡਰ ਆ, ਚੱਲੀ ਨਹੀਂ, ਬਾਹਰ ਖੜੀ ਹੋਣ ਕਰਕੇ ਮਾੜਾ ਮੋਟਾ ਰੰਗ ਜ਼ਰੂਰ ਖਰਾਬ ਹੋਇਆ।
ਹਾਂਜੀ ਹਾਂਜੀ।
ਇਹਦੇ ਬੈਕ ਸਾਈਡ ਰੂਲਾ ਹੈਗਾ, ਉਹ ਅੰਦਰ ਰੱਖਿਆ ਹੋਇਆ ਖੋਲ ਕੇ।
ਠੀਕ ਹੈ।
ਤੁਸੀਂ ਇਹ ਦੇਖੋ, ਬਿਲਕੁਲ ਨਵੀਂ ਹੋਈ ਪਈ ਆ ਐਨ, ਕੋਈ ਇਹਦੇ ਚੋਂ ਕਮੀ ਪੇਸ਼ੀ ਨਹੀਂ। ਇਹ ਆਪਾਂ ਦੇ ਦਾਂਗੇ ਜੀ 98,000 ਰੁਪਏ ਦੀ, ਅਨਟੱਚ ਸੁਪਰ ਸੀਡਰ 98,000, 7 ਫੁੱਟੀ ਆ ਐਗਰੀਜ਼ੋਨ ਦੀ।
ਇਹ ਕੈ ਫੁੱਟੀ ਹੈ ਇਹ? 7 ਫੁੱਟੀ ਐਗਰੀ ਜ਼ੋਨ।
ਤੇ ਚੱਲਦੇ ਚੱਲਦੇ ਜੀ, ਇੱਕ ਜਿਹੜਾ ਮੈਂ ਸਭ ਤੋਂ ਆਫਰ ਦੇ ਰਿਹਾ ਵੱਡੀ, ਮਤਲਬ ਆਪਣੇ ਕੋਲ ਮੱਕੀ ਵਾਲੀ ਨਮੈਟਿਕ ਪਲਾਂਟਰ ਜਿਹੜਾ ਲੈਂਡ ਫੋਰਸ ਕੰਪਨੀ ਦਾ ਵਾ, ਇਹਦੀ ਕੰਪਨੀ ਵੱਲ ਕੀਮਤ ਹੈਗੀ ਸੀ 5,80,000 ਰੁਪਏ ਜੀ।
ਹਾਂਜੀ ਹਾਂਜੀ।
ਠੀਕ ਹੈ, ਇਹ ਤੇ ਅਸੀਂ ਆਫਰ, ਦੀਵਾਲੀ ਆਫਰ ਕਰਤੀ ਹੈ 1 ਲੱਖ ਰੁਪਏ ਜੀ, 4,80,000 ਰੁਪਏ ਦਾ ਤੁਹਾਨੂੰ ਨਮੈਟਿਕ ਪਲਾਂਟਰ ਦੇ ਦਾਂਗੇ
ਮੱਕੀ ਵਾਲਾ ਜੀ ਇਹ।
ਮੱਕੀ ਵਾਲਾ ਜੀ। ਪਿਛਲੀ ਵੀਡੀਓ ਦੇ ਵਿੱਚ ਤੁਸੀਂ ਚੈੱਕ ਕਰ ਲਿਓ, ਸਾਡੀ ਆਫਰ ਸੀਗੀ 5,20,000 ਰੁਪਏ ਜੀ। ਦੀਵਾਲੀ ਆਫਰ ਲੱਗੀ ਆ ਸਿਰਫ 3 ਦਿਨ ਵਾਸਤੇ, ਕਿਸੇ ਵੀਰ ਨੇ ਬੁੱਕ ਕਰਾਣਾ, ਮਤਲਬ ਦੀਵਾਲੀ ਤੋਂ ਚੱਲ 2-3 ਦਿਨ ਉੱਪਰ ਨੀਚੇ ਹੁੰਦਾ, ਦੀਵਾਲੀ ਆਫਰ ਆਪਾਂ ਮਤਲਬ ਕਿ 480 ਦਾ ਤੁਹਾਨੂੰ ਦੇ ਦਾਂਗੇ ਜੀ।
ਓਕੇ, ਠੀਕ ਹੈ।
ਤੇ ਆਹ ਜਾਂਦੇ ਜੀ ਪਾਵਰ ਵੀਡਰ ਆਪਣੇ ਕੋਲ BCS company ਦੇ, ਠੀਕ ਹੈ। ਇਹਦੇ 'ਚ 2-3 ਮਾਡਲ ਆਉਂਦੇ ਨੇ, 35,000 ਤੋਂ ਸਟਾਰਟ ਹੋ ਜਾਂਦਾ, 2.5 ਲੱਖ ਤੱਕ ਦਾ ਮਾਡਲ ਆਉਂਦਾ ਜੀ।
ਠੀਕ ਹੈ।
ਜਿੱਦਾਂ ਦੀ ਮਤਲਬ ਕਿ ਕੰਜਪਸ਼ਨ, ਜਿੱਦਾਂ ਦਾ ਉਹਦੇ ਚਾਹੀਦਾ ਵਾ, ਕਿੰਨੇ ਚੌੜਾ, ਕਿੰਨਾ ਮੋਟਾ ਪਤਲਾ, ਸਾਰਾ ਮਿਲ ਜੂ।
ਹੂੰ ਹੂੰ।
ਤੇ ਆਹ ਰੂਟਾਵੇਟਰ ਆ ਜਾਂਦੇ ਨੇ। ਬਾਕੀ ਤੁਸੀਂ ਵੀਡੀਓ 'ਚ ਇਹ ਨਾ ਦੇਖਿਓ ਕਿ ਗੰਦੇ ਹੋਏ ਪਏ ਆ, ਮੰਡੀ ਕਰਕੇ ਅਸੀਂ ਸ਼ਾਮ ਨੂੰ ਅਸੀਂ ਵੀ ਗੰਦੇ ਹੋ ਜਾਂਦੇ ਆ।
ਉਹ ਤਾਂ ਮੰਡੀ ਮੈਂ ਦਿਖਾਇਆ ਜੀ, ਮੰਡੀ ਕਰਕੇ ਉਰੇ ਗਰਦ ਪੈਂਦੀ ਹੈ।
ਸ਼ਾਮ ਨੂੰ ਸਾਡੇ ਵੀ ਦਾੜੀ ਐ ਚਿੱਟੀ ਹੋਈ ਹੁੰਦੀ ਆ ਮਾਸੜ ਵਾਂਗੂ।
ਹਾਂ, ਉਹ ਤਾਂ ਦੇਖਦਾ ਹੀ ਹੈ, ਮੰਡੀ ਵਿੱਚ ਹੁੰਦਾ ਹੀ ਹੈ।
ਆਹ ਕਟਰ ਆਇਆ ਵਾ।
ਇਹ ਕਟਰ ਪੁਰਾਣਾ ਆਇਆ ਜੀ ਤੇ ਆਹ ਕਟਰ ਨਵਾਂ ਪਿਆ ਵਾ, ਜਿਹੜਾ ਮਤਲਬ ਮੇਰਾ ਸਭ ਤੋਂ ਹੈਵੀ ਕਟਰ ਵਾ।
ਹਾਂ, ਠੀਕ। ਇਹ ਕਟਰ ਹੈ ਕਿ ਮਲਚਰ ਹੈ?
ਇਹ ਕਟਰ ਹੈ ਜੀ।
ਮੈਨੂੰ ਤਾਂ ਮਲਚਰ ਹੀ ਲੱਗੀ ਗਿਆ, ਮੈਂ ਤਾਂ ਪਹਿਲਾਂ ਮਲਚਰ ਦੱਸਿਆ।
ਨਹੀਂ ਬਣਿਆ ਹੀ ਸਾਲਾ ਇੰਨਾ ਸੋਹਣਾ ਹੋਇਆ, ਮਤਲਬ ਜਿਹੜਾ ਦੇਖਦਾ ਵਾ ਜੀ ਉਹ ਛੱਡਦਾ ਨਹੀਂ, ਕਿਉਂਕਿ ਦੇਖੋ ਨੇ ਪੂਰਾ ਸਾਈਡ ਤੋਂ ਵੀ ਪੂਰਾ ਵਾ।
ਹਾਂਜੀ ਹਾਂਜੀ ਹਾਂਜੀ।
ਇਹ ਨਹੀਂ ਕਿ ਜਿਵੇਂ ਸਾਈਡਾਂ ਤੋਂ ਕਈਆਂ ਦੇ ਤਿੱਖੇ ਜਿਹੇ ਨਹੀਂ ਹੁੰਦੇ, ਚੁੰਝ ਜਿਹੀ ਬਣੀ, ਉਹ ਚੀਜ਼ ਨਹੀਂ ਹੈਗੀ।
ਹਾਂ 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 ਹਾਂਜੀ ਹਾਂਜੀ, ਠੀਕ ਹੈ।
ਸਬਸਿਡੀ ਵੀ ਅਪਰੂਵਡ ਹੈ ਜੀ ਇਹ ਤੇ।
ਅੱਛਾ ਜੀ, ਸਬਸਿਡੀ ਇਹਨਾਂ ਪਰ ਤਾਂ ਨਹੀਂ ਹੋਣਾ ਹੈਗੀ?
ਹਾਂਜੀ, ਤੇ ਆਹ ਲੈਂਡ ਫੋਰਸ ਇਹਨਾਂ ਤੇ ਦੇਖੋ ਪਾਸ ਸਾਰੀਆਂ ਚੀਜ਼ਾਂ ਤੇ ਹੀ ਆ, ਪਰ ਇਸ ਟਾਈਮ ਨਹੀਂ ਕਿਸੇ ਚੀਜ਼ ਤੇ ਵੀ ਮਿਲਣੀ।
ਹਾਂ, ਠੀਕ ਹੈ। ਇਹ ਇਹਦੇ ਪਰ ਹੈਗੀ ਸਬਸਿਡੀ ਹੈਂ?
ਹਾਂਜੀ, ਹੁਣ ਉਹ ਵੀਰ ਹਰੀ ਆਏ ਨੇ ਮੇਰੇ ਕੋਲ, ਬਨੂੜ ਤੋਂ ਆਏ ਨੇ।
ਹੂੰ ਹੂੰ ਹੂੰ
ਬਨੂੜ ਤੋਂ ਵੀ 6-7 ਕਿਲੋਮੀਟਰ ਅੱਗੇ ਆ ਪਿੰਡ। ਤੇ ਆਹ ਬਾਜੀ ਜਿਹੜੀ ਆ ਗੱਡੀ 'ਚ ਬੈਠੇ ਨੇ, ਇਹ ਕੁਰੂਕਸ਼ੇਤਰ ਤੋਂ ਆਏ ਨੇ ਆਪਣੇ ਕੋਲ ਸੁਪਰ ਸੀਡਰ ਲੈਣ।
ਹੂੰ। ਮੇਰੇ ਬੰਦੇ ਨੇ ਫੋਨ ਕਰਿਆ ਹੋਣਾ ਤੁਹਾਨੂੰ ਸੰਗਰੂਰ ਤੇ।
ਉਹ ਵੀ ਆਇਆ ਸੀਗਾ। ਤੇ ਆਹ ਕੁਰੂਕਸ਼ੇਤਰ ਤੋਂ ਆਏ ਨੇ ਵੀਰ ਹਰੀ, ਇਹ ਆਪਣਾ ਮਤਲਬ ਕਿ ਸੁਪਰ ਸੀਡਰ ਲੈਣ ਆਏ ਨੇ ਜੀ।
ਹਾਂ ਹਾਂ, ਨਹੀਂ ਠੀਕ ਹੈ।
ਤੇ ਬਾਕੀ ਆਜੋ ਤੁਹਾਨੂੰ ਦਿਖਾਉਂਦੇ ਆ। ਆਹ ਰੂਟਾਵੇਟਰ ਆ ਜਾਂਦੇ ਆ। ਆਹ ਮੇਰੇ ਕੋਲ ਇਹ 9 ਫੁੱਟ ਆ ਜੀ।
ਆਹ ਕਿੰਨਾ 10 ਫੁੱਟ ਆਇਆ, ਇਹ ਤਾਂ ਬਹੁਤ ਲੰਬਾਈ ਲੱਗਦੀ ਹੈ ਇਹਦੀ।
ਇਹ ਬਸ ਇਹਦੇ ਚ ਐਡਵਾਂਸ ਪਲੱਸ ਆ ਜਾਂਦਾ ਨਾ, ਇਹ 9 ਫੁੱਟ ਲਾਉਂਗੇ ਤਾਂ ਅੰਦਰੋਂ 9 ਫੁੱਟ 6 ਇੰਚ ਅੰਦਰੋਂ ਮਿਲੂਗਾ ਜੀ।
ਠੀਕ ਹੈ।
ਹਾਂਜੀ, ਆਹ ਪੁਰਾਣੇ ਆ ਗਏ ਜੀ ਰੂਟਾਵੇਟਰ ਮੇਰੇ ਕੋਲ। ਆਹ 8 ਫੁੱਟਾ ਪਿਆ ਵਾ ਪੰਮੀ ਦਾ, ਪੀਸ ਉਂਝ ਸਾਫ ਆ, ਸਿਰਫ ਮਿੱਟੀ ਪਈ ਹੋਈ ਆ।
ਹੂੰ। ਇਹਦਾ ਘਰ ਦਾ ਮੰਡੀ ਹੈ ਜੀ, ਆਹ ਸਾਹਮਣੇ ਮੰਡੀ ਦਾ ਬੋਰੀਆਂ ਦੇ ਕੋਲੇ ਭਰਦੇ ਆ।
ਹਾਂ, ਇੱਧਰ ਮਤਲਬ ਕਿ ਆਹ ਪਿੱਛੇ ਪਿਆ ਵਾ ਲੈਂਡ ਫੋਰਸ ਦਾ।
ਹੂੰ,
ਆਹ ਜ਼ੀਰੋ ਡਰਿਲ ਨਵੀਂ ਖੜੀ ਹੈ ਜੀ ਲੈਂਡ ਫੋਰਸ ਦੀ, ਠੀਕ ਹੈ। ਇਹਦੇ ਤੇ ਵੀ ਮਤਲਬ ਅਸੀਂ ਡਿਸਕਾਊਂਟ ਚਲਾਇਆ ਹੋਇਆ ਕਾਫੀ। ਤੇ ਬਾਕੀ ਤੁਸੀਂ ਆਜੋ, ਤੁਹਾਨੂੰ ਉਧਰ ਮੇਨ ਦਿਖਾਈਏ ਜਿਹੜਾ ਮੇਨ ਚੀਜ਼ਾਂ ਪਈਆਂ ਨੇ। ਆਹ ਚੱਲੀ ਹੈ ਜੀ ਜਿਹੜੀ ਆ ਵੀਰ ਦੀ ਲੈ ਕੇ ਚੱਲੇ ਨੇ। ਇਹ ਵੀਰ ਇਹਨਾਂ ਨੂੰ ਅੱਗੇ ਪਿਛਲੇ ਸਾਲ ਆਪਾਂ 3 ਸੁਪਰ ਸੀਡਰ ਦਿੱਤੇ ਸੀਗੇ।
ਠੀਕ ਹੈ ਜੀ।
ਇਹਨਾਂ ਤੋਂ ਤੁਸੀਂ ਆਪ ਸਰਵਿਸ ਬਾਰੇ ਪੁੱਛੋ ਮਾੜਾ ਜਿਹਾ ਆਪਣਾ। ਤੇ ਆ ਮੂੰਹ ਮੁੱਠਾ ਬਾਅਦ ਚ ਕਰਦੇ ਆ, ਇੱਕ ਵਾਰ ਇੱਥੇ ਰੱਖੋ। ਪਹਿਲਾਂ ਇਹਨਾਂ ਨੂੰ ਦੱਸੋ ਵੀਡੀਓ 'ਚ ਆਪਣੀ ਸਰਵਿਸ ਕਿਵੇਂ ਲੱਗੀ ਤੁਹਾਨੂੰ।
ਭਾਈ ਆਪਾਂ ਨੇ ਜਦ ਥੋੜੇ ਵੀ ਖਰਾਬੀ ਹੋਈ ਜਾਂ ਚੱਕਰ ਚੁੱਕਰ ਮਿਲਾਣੇ ਕੇ ਹੋਣ ਟਰੈਕਟਰ ਮਾ, ਬਾਈ ਇਹਨਾਂ ਨੂੰ ਇੱਕ ਫੋਨ ਕਰਾਂ ਜਦੀ ਆਵਾਂ ਖੇਤ ਮਾਈ।
ਹਾਂਜੀ ਹਾਂਜੀ। ਨਹੀਂ ਨਹੀਂ, ਠੀਕ ਆ, ਉਹ ਤਾਂ ਅਸੀਂ ਵੀ ਵਰਤੇ ਆ, ਹਾਂ, ਤਾਂ ਹੀ ਅਸੀਂ
ਹਾਂ
ਇਹਨਾਂ ਨੂੰ
ਦੁਬਾਰੇ ਆਉਂਦੇ ਇਹਨਾਂ ਕੋਲ।
ਹਾਂ, ਮੈਂ ਤਿੰਨ ਲੈ ਕੇ ਗਏ।
ਪਿਛਲੀ ਵਾਰ 3 ਸੁਪਰ ਸੀਡਰ ਦਿੱਤੇ ਸੀਗੇ ਤੇ ਚੌਥਾ ਐਤਕੀ ਚੱਲਿਆ।
ਹਾਂ
ਉਸ ਤੋਂ ਬਾਅਦ ਚ ਸੀਜ਼ਨ 'ਚ ਲੇਜ਼ਰ ਲੈ ਗਏ ਮੇਰੇ ਕੋਲ।
ਠੀਕ ਹੈ ਜੀ।
ਤੇ ਲੇਜ਼ਰ ਲਈ ਇਹਨਾਂ ਦਾ ਮੈਨੂੰ 2 ਵਾਰ ਫੋਨ ਆਇਆ ਕਿ ਲੇਜ਼ਰ ਸਾਨੂੰ ਆਹ ਪ੍ਰੋਬਲਮ ਆਈ ਆ। Same day, same time, same ਮਤਲਬ 2-2.5 ਘੰਟਿਆਂ ਦੇ ਵਿੱਚ ਇਹਨਾਂ ਦਾ ਹੱਲ ਹੋਇਆ, ਕਿਉਂਕਿ ਦੂਰ ਸੀਗੇ
ਦੂਰ ਹੈ, ਆਪਾਂ ਮੋਹਾਲੀ ਕਿੰਨੀ ਤੇ ਆਏ ਹਾਂ।
ਨਹੀਂ ਠੀਕ ਹੈ।
ਬਨੂੜ ਤੋਂ।
ਹਾਂਜੀ ਹਾਂਜੀ, ਠੀਕ ਹੈ।
ਇਹਨਾਂ ਦਾ ਅੱਗੇ ਪਿੰਡ ਕਿਹੜਾ ਵਾ ਆਪਣਾ?
ਸੇਖਨ ਮਾਜਰਾ।
ਸੇਖਣ ਮਾਜਰਾ ਪਿੰਡ ਆ।
ਠੀਕ ਹੈ ਜੀ।
ਤੇ ਆਜੋ ਬਾਕੀ ਇੱਧਰ ਆਹ 9 ਫੁੱਟੀ ਖੜੀ ਸੀ, ਇਹ ਵਿਕ ਗਈ ਆ ਮੇਰੀ, ਚੱਲੀ ਆ, ਹੁਣ ਲੈਣ ਲੈ ਕੇ ਜਾ ਰਹੇ ਆ ਬੰਦੇ।
ਅੱਛਾ ਜੀ।
ਇਹ ਵੀ ਬਹੁਤ ਦੂਰੋਂ ਆ ਰਹੇ ਆ। ਚਲੋ ਛੱਡੋ, ਆਪਾਂ ਸਿਫਤ ਕਰਦੇ ਚੰਗੇ ਹੀ ਲੱਗਦੇ।
ਹੂੰ
ਆਹ ਖੜੀ ਆ ਲੈ ਜਿਵੇਂ 7 ਫੁੱਟੀ ਖੜੀ ਹੈ ਜੀ ਜਗਤਜੀਤ ਦੀ। ਤੇ ਆਹ ਜਸਵੰਤ ਦੀ ਜਿਹੜੀ ਹੁਣ ਮਤਲਬ ਲੋਕੀ ਪੁੱਛਦੇ ਆ ਸੁਪਰ ਸੀਡਰ ਦਾ ਰੂਟਾਵੇਟਰ ਬਣਾਉਣਾ ਪੈਂਦਾ ਵਾ, ਉਹਦਾ ਅੰਦਰ ਵਾਧੂ ਖੜੀਆਂ ਨੇ।
ਹੂੰ ਹੂੰ ਹੂੰ।
ਅੰਦਰ ਦਿਖਾਉਂਦੇ ਅੰਦਰ ਜਾ ਕੇ ਇੱਕ ਮਿੰਟ। ਆਹ ਦੇਖੋ ਜੀ, ਇੱਕ ਪਿੰਨ ਆਹ ਖੋਲਣੀ ਆ, ਠੀਕ ਹੈ, ਇੱਕ ਪਿੰਨ ਆ ਜੀ, ਇੱਕ ਪਿੰਨ ਆ, ਦੋ ਪਿੰਨਾਂ ਖੋਲੋ, ਰੂਟਾਵੇਟਰ ਅਲੱਗ, ਸੁਪਰ ਸੀਡਰ ਅਲੱਗ।
ਹਾਂਜੀ ਹਾਂਜੀ ਹਾਂਜੀ।
ਕੋਈ ਵੱਟਾ ਕਿੱਟ ਲਾਉਣ ਦੀ ਲੋੜ ਨਹੀਂ, ਕੋਈ ਕੁਝ ਕਰਨਾ ਨਹੀਂ, ਅੱਖਾਂ ਮੀਚ ਕੇ ਚਲਾਓ। ਆਜੋ ਵੀਡੀਓ ਚ ਇੱਥੇ।
ਆਹ ਮਲਚਰ ਪੁੱਛਦੇ ਨੇ ਮੇਰੇ ਕੋਲ ਵੀਰ ਸਾਰੇ। ਮਲਚਰ ਜਿਹੜਾ ਮਤਲਬ ਕਹਿ ਲਓ ਕਿ ਸਿਰਾ ਚੀਜ਼ ਬਣੀ ਹੋਈ ਆ।
ਕੈ ਫੁੱਟ ਆ ਜੀ ਇਹ?
ਇਹ 8 ਫੁੱਟਾ ਦਾ ਜੀ।
8 ਫੁੱਟ ਆ, ਠੀਕ ਹੈ ਜੀ।
ਹਾਂਜੀ, ਮੇਰੇ ਕੋਲ ਪਲਾਓ ਵੀ ਸੀਗੇ, ਹੁਣੇ ਚੁਕਾਏ ਨੇ, ਪਲਾਓ ਹੈ ਨਹੀਂ ਅੱਜ, ਮੈਂ ਉਹ ਨਹੀਂ ਉਹਦੀ ਵੀਡੀਓ ਨਾਲ ਵਿੱਚ ਦਿਖਾਣੀ ਸੀ।
ਠੀਕ ਹੈ। ਹਾਂ, ਮਲਚਰ ਹੈ ਜੀ 8 ਫੁੱਟ ਇਹ।
ਬਾਕੀ ਆ ਨੰਬਰ ਦਾ ਵੇਰਵਾ ਪਵਾ ਦਿਓ ਇਹਦੇ ਚ। ਨੰਬਰ ਮੇਰਾ ਹੈਗਾ ਜੀ 77101 50028 ਮੇਰਾ ਨੰਬਰ ਆ, ਠੀਕ ਹੈ। ਤੇ
ਆਹ ਵੀਰ ਦਾ ਨੰਬਰ ਆ ਬਾਈ 77101 50028।
ਹਾਂਜੀ, 50 0, ਇਹ ਤੇ ਮੈਨੂੰ ਕਾਲ ਕਰ ਲਿਓ ਜਦੋਂ ਮਰਜ਼ੀ।
ਹਾਂ,
ਬਾਕੀ ਮੇਰਾ ਦੂਜਾ ਨੰਬਰ ਹੈਗਾ ਜੀ 95010 60030।
95010 60030।
ਹਾਂਜੀ, ਆਹ ਵੇਖੋ, ਦੇਖੋ ਦਸ਼ਮੇਸ਼ ਦਾ ਰੂਟਾਵੇਟਰ ਆਇਆ ਪਿਆ ਜੀ।
ਬਾਈ ਦੋ ਤਿੰਨ ਵਾਰ ਫੋਨ ਲਾਉਣਾ ਪੈਂਦਾ, ਕਈ ਵਾਰ ਬੀਜੀ ਚੱਲਦੇ ਆ, ਅਸੀਂ ਵੀ ਹੁਣ ਬਹੁਤ ਲਾਇਆ। ਚਲੋ ਹਰੇਕ ਪੁੱਛਦਾ ਵੀ।
ਪਤਾ ਕੀ ਜੀ, ਇਦਾਂ ਵਾ, ਮੇਰੇ ਕੋਲ ਹੈਗੇ ਤਿੰਨ ਬ੍ਰਾਂਚਾਂ ਮੈਂ ਸਾਂਭਦਾ।
ਹਾਂ, ਨਹੀਂ ਨਹੀਂ, ਠੀਕ ਹੈ।
ਮੈਂ ਤੁਹਾਨੂੰ ਸਪਸ਼ਟ ਦੱਸਦਾ ਬੀਜ਼ੀ ਕਿਉਂ ਹੁੰਦਾ ਵਾ।
ਹਾਂ,
ਮੇਰੇ ਕੋਲ ਦਿਨ ਦੀ 500 ਕਾਲਿੰਗ ਆ।
ਹੂੰ
ਕਈ ਵਾਰੀ ਤਾਂ ਜੀ ਮੈਂ ਆਪ ਹੀ ਇੰਨਾ ਅੱਕ ਜਾਂਦਾ ਵਾ, ਮੈਂ ਫੋਨ ਮੇਰਾ ਮਤਲਬ ਕਿ ਜਦੋਂ ਮੈਂ ਹੁਣ ਸਵੇਰ ਤੋਂ ਸ਼ਾਮ ਤੱਕ ਫੋਨ ਸੁਣੀ ਹੋਈ ਜਾਵਾਂ, ਸੁਣੀ ਜਾਵਾਂ, ਕਈ ਵਾਰ ਨਾ ਜੀ ਨਜਾਇਜ਼ ਉਂਝ ਹੀ ਪੁੱਛੀ ਜਾਂਦੇ ਨੇ, ਅੱਛਾ ਇਹ ਕਿੰਨੇ ਦਾ ਵਾ, ਇਹ ਕਿਵੇਂ ਬਣੂਗਾ, ਇਹ ਕਿਵੇਂ ਚੱਲੂਗਾ।
ਹੂੰ
ਉਹ ਮਤਲਬ ਮੈਂ ਸਾਰੇ ਤਾਂ ਨਹੀਂ ਇਦਾਂ ਹੈਗੇ, ਕੋਈ ਕਸਟਮਰ ਲੈਂਦੇ ਨਹੀਂਗੇ।
ਹਾਂਜੀ ਹਾਂਜੀ
ਉੱਥੇ ਸਾਨੂੰ ਪ੍ਰੋਬਲਮ ਆ ਜਾਂਦੀ ਹੈ। ਫਿਰ ਨਾ ਗਾਹਕ ਜਿਵੇਂ ਬੈਠਾ, ਮੰਨ ਲਓ ਤੁਸੀਂ ਇੰਨੀ ਦੂਰੋਂ ਚੱਲ ਕੇ ਆਏ ਹੋ, ਮੈਂ ਤੁਹਾਡੇ ਨਾਲ ਗੱਲ ਹੀ ਨਾ ਕਰਾਂ, ਮੈਂ ਆਪਣੇ ਫੋਨ ਤੇ ਲੱਗੇ ਰਵਾਂ, ਤੁਸੀਂ ਕਹਿਣਾ ਯਾਰ ਅਸੀਂ ਪਾਗਲ ਆ ਬੈਠੇ ਆ ਇੱਥੇ।
ਹਾਂਜੀ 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 ਹਾਂਜੀ
ਛੱਡੋ ਉਹ ਚੀਜ਼ਾਂ ਨੂੰ, ਆਪਾਂ ਫੋਨ ਚੱਕਾਂਗੇ ਸਾਰਿਆਂ ਦਾ, ਲਾਂਭਾ ਨਹੀਂ ਆਣ ਦਿੰਦੇ।
ਹਾਂ, ਨਹੀਂ ਠੀਕ ਹੈ। ਇੱਧਰ ਨਹੀਂ ਨਹੀਂ, ਠੀਕ ਹੈ।
ਆਹ ਦੇਖੋ ਜੀ, ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ ਨੇ, ਇਹ ਨਵੀਆਂ ਸੁਪਰ ਸੀਡਰ ਰੂਟਾਵੇਟਰ ਖੜੇ ਆ। ਤੇ ਆਹ ਖੜੀ ਹੈ ਜੀ ਇੱਕ ਜਗਤਜੀਤ ਦੀ 7 ਫੁੱਟੀ ਸੁਪਰ ਸੀਡਰ, ਤਵੀਆਂ ਵਾਲਾ ਮਾਡਲ, ਜਿਵੇਂ ਲੋਕੀ ਮੰਗਦੇ ਨੇ ਨਵੇਂ ਮਾਡਲ 'ਚ। ਇਹਦੇ ਅਸੀਂ ਰਿਪੇਅਰ ਕਰ ਰਹੇ ਹਾਂ, ਬਲੇਡ ਖੋਲੇ ਨੇ।
ਹਾਂਜੀ ਹਾਂਜੀ ਆਹ ਤਵੀਆਂ ਵਾਲਾ ਜੀ,
ਤੇ ਹਾਂ, ਉਹ ਲੇਜ਼ਰ ਖੜਾ ਪਿੱਛੇ, ਆ ਜੋ ਐਂ ਚੱਲਦੇ। ਆਹ ਰੂਟਾਵੇਟਰ ਖੜਾ ਪੁਰਾਣਾ, ਇੱਕ ਰੂਟਾਵੇਟਰ ਆਹ ਖੜਾ ਪੁਰਾਣਾ ਜੀ।
ਇਹ 7 ਫੁੱਟ ਆ ਜੀ,
ਇਹ 7 ਹੈ ਜੀ, ਇਹ ਵੀ 7 ਆ, ਉਹ ਵੀ 7 ਆ, ਪਰ ਇਹ 8 ਖੜਾ ਵਾ, ਉਹ ਪਿੱਛੇ ਖੜੇ
ਬਕਾਊ ਹੈ।
ਬਾ ਇੱਥੇ ਵੀਰੇ। ਬਸ ਇੱਕ ਜਗ੍ਹਾ ਛੱਡ ਕੇ ਬਾਕੀ ਸਭ ਕੁਝ ਵਿਕਾਊ।
ਹਾਂ, ਸਾਡੇ ਜਗ੍ਹਾ ਨਹੀਂ ਹੈਗੀ ਯਾਨੀ।
ਤੇ ਆਹ ਖੜਾ ਜੀ ਆਪਣੇ ਕੋਲ ਲੇਜ਼ਰ, ਜਸਵੰਤ ਦਾ ਵੀ ਆ, ਲੈਂਡ ਫੋਰਸ ਵੀ ਆ, ਬਲੈਕ ਸਟਾਲੀਅਨ ਵੀ ਆ, ਜਿਹੜਾ ਮਰਜ਼ੀ ਲੈ ਲਓ। ਤੇ ਇਹ ਲੇਜ਼ਰ ਖੜਾ ਜੀ ਆਪਣੇ ਕੋਲ, ਮਤਲਬ ਇਹ ਤੇ ਸਪੈਸ਼ਲ ਜਿਹੜਾ ਹੁਣ ਡਿਸਕਾਊਂਟ ਚੱਲ ਰਿਹਾ, ਜਿਵੇਂ ਸੀਜ਼ਨ ਚ ਇਹਦਾ 285 ਰੇਟ ਸੀ, ਇਹ ਤੇ ਆਪਾਂ 260 ਦਾ ਦਵਾਂਗੇ ਹੁਣ ਬੁੱਕ ਕਰਾਉਣ ਵਾਲਿਆਂ ਨੂੰ।
ਹੂੰ
ਤੇ 2 ਸਾਲ ਦੀ ਇਹਦੀ ਗਾਰੰਟੀ ਹੈ। ਗਾਰੰਟੀ ਉਦੋਂ ਤੋਂ ਦਵਾਂਗੇ ਜਿੱਦਾਂ ਤੁਸੀਂ ਲੇਜ਼ਰ ਦਾ ਪਹਿਲੇ ਦਿਨ ਜਾ ਕੇ ਚਲਾਉਂਗੇ, ਮੇਰਾ ਬੰਦਾ ਚਲਾ ਕੇ ਆਊਗਾ, ਉਦੋਂ ਤੋਂ ਗਾਰੰਟੀ ਸਟਾਰਟ ਕਰਾਂਗੇ। ਤੇ ਕਈ ਹੈਪੀ ਸੀਡਰ ਪੁੱਛਦੇ ਨੇ ਵੀਰ, ਕਈਆਂ ਦੇ ਏਰੀਏ 'ਚ ਕਾਮਯਾਬ ਆ, ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਇੱਕ ਮੈਂ ਹੋਰ ਦੱਸਣਾ ਸੀ, ਮੈਂ ਨਾ ਮਤਲਬ ਆ ਸਮਾਨ ਲਿਆ ਸੀਗਾ ਇੱਟ ਬਣਾਉਣ ਵਾਲਾ, ਇਹਦੇ 'ਚ ਫਰਮੇ, ਮਸ਼ੀਨਾਂ, ਜਨਰੇਟਰ, ਟਰਾਲੀ ਸਾਰਾ ਕੁਝ ਪਿਆ ਵਾ।
ਅੱਛਾ ਜੀ।
ਕਿਸੇ ਵੀਰ ਨੇ ਇਹ ਲੈਣਾ ਹੋਵੇ ਸਮਾਨ, ਮੇਰੇ ਕੋਲ ਫਰਮਾ ਤਕਰੀਬਨ 10,000 ਫਰਮਾ ਪਿਆ, ਵਾਈਬ੍ਰੇਟਰ ਪਏ ਨੇ, ਮਿਕਸਚਰ ਪਏ ਨੇ, ਸਾਰੀ ਮਸ਼ੀਨ ਚੱਲਦਾ ਕੰਮ।
ਹੂੰ ਹੂੰ
ਉਦੋਂ ਹੀ ਮੇਰੇ ਯਾਰ ਦੋਸਤ ਨੇ ਛੱਡਿਆ ਸੀ, ਆਪਾਂ ਲੈ ਲਿਆ ਸੀ, ਅੱਗੇ ਸੇਲ ਕਰਨਾ, ਕੋਈ ਹੋਵੇ ਕੰਟੈਕਟ ਦੱਸ ਦਿਓ।
ਓਕੇ ਜੀ।
ਬਾਕੀ ਅੱਜ ਹੁਣ ਆਪਾਂ ਹਰਸ਼ ਵੀਰੇ ਨੂੰ ਕਾਰ ਵਾਸ਼ਰ ਦੇਣਾ ਵਾ, ਤੇ ਮੈਂ ਇੱਕ ਹੋਰ ਵੀਡੀਓ 'ਚ ਕਹਿਣਾ ਵਾ, ਜੇ ਕਿਸੇ ਨੇ ਕੰਬਾਈਨ ਵੀ ਲੈਣੀ ਆ, ਆਪਣੇ ਕੋਲ ਕੰਬਾਈਨ ਵੀ ਮਿਲ ਜੂਗੀ ਫਾਰਮ ਲਾਈਨ ਵਾਲਿਆਂ ਦੀ। ਉਹਦੇ ਤੇ 3 ਲੱਖ ਜਾਂ 4 ਲੱਖ ਰੁਪਇਆ ਵੱਧ ਤੋਂ ਵੱਧ ਡਾਊਨ ਪੇਮੈਂਟ ਹੁੰਦੀ ਹੈ, ਕੰਬਾਈਨ ਮਿਲ ਜੇਗੀ। ਤੇ ਨੰਬਰ 2 ਤੇ ਜੀ ਫਾਰਮ ਲਾਈਨ ਦਸ਼ਮੇਸ਼ ਵਾਲਿਆਂ ਦੀ।
ਕਿਹੜੀ ਕੰਪਨੀ ਦੀ? ਠੀਕ ਹੈ ਜੀ।
ਬਾਕੀ ਹੋਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਕੁਐਸਚਨ ਹੋਵੇ, ਮਨ 'ਚ ਸ਼ੰਕਾ ਹੋਵੇ ਕੋਈ ਚੀਜ਼?
ਲੈ ਸ਼ਾਂਕਾ ਸਾਰੀ ਸਾਰੀ ਦੂਰ ਕਰਤੀ।
ਤੁਸੀਂ ਮਲਚਰ ਪੁੱਛਣਾ ਸੀਗਾ
ਮਲਚਰ ਤਾਂ ਲੈ ਲੈਣਾ, ਹੁਣ ਤਿਆਰੀ ਆ,
ਹਾਂ, ਮਲਚਰ,
ਬਸ।
ਬੰਦੇ ਨਾਲ ਗੱਲ ਹੋ ਲਈ ਮੇਰੀ, ਬਸ ਸੌਦਾ ਕਰ ਬਸ ਤੂੰ, ਆਪਾਂ ਨੇ ਕੱਲ ਨੂੰ ਪਜਾ ਦੇਣਾ ਅਗਲੇ ਕੋਲ।
ਮਲਚਰ ਦੀ ਗੱਲ ਹੋਈ ਆ। ਹਾਂ,
ਮੈਂ ਉਹਨੂੰ ਆਹੀ ਕਹਿਤਾ, ਮੈਂ ਜੇ ਭਗਵੰਤ ਦਾ ਵਧੀਆ ਲੈ ਚੱਲਦੇ ਆ।
ਪਿਆ ਨਾਲੇ 8 ਫੁੱਟਾ ਪਿਆ।
ਵਧੀਆ ਹੈ। ਪਏ ਆ 8 ਹੋਰ ਵੀ ਪਏ ਆ ਗਰਾਊਂਡ 'ਚ ਹੁਣ, ਮਤਲਬ ਮੇਰੇ ਕੋਲ ਜਗ੍ਹਾ ਦੀ ਉਰੇ ਸ਼ੋਰਟੇਜ ਰਹੀ।
ਹਾਂ ਠੀਕ ਹੈ, ਉਹਦਾ ਦਿਖਦਾ ਹੀ ਆ ਸਾਨੂੰ ਉਰੇ। ਹੁਣ ਤਾਂ ਰੱਖਣ ਨੂੰ ਬਾਈ ਜਗ੍ਹਾ ਹੀ ਨਹੀਂ, ਸਾਰੀ ਭਰੀ ਵੀ ਸਿਰੇ ਤੱਕ ਭਰੀ ਹੋਈ ਆ।
ਹਾਂ, ਮੈਂ ਸਾਰਾ ਮੇਰਾ ਮੈਂ ਹੈਡਰੇ ਨੂੰ 300 ਝੱਕਣ ਦਾ ਦਿੰਦਾ, 300 ਤਾਰਨ ਦਾ ਦਿੰਦਾ, ਮੈਨੂੰ 600 ਦਾ ਸਾਲਾ ਹੀ ਪੈ ਜਾਂਦਾ।
ਉਹ ਵੀ ਜ਼ਰੂਰੀ ਯਾਰ, ਨਹੀਂ ਬੰਦੇ ਦੇ ਕੰਮ ਨਹੀਂ ਹੈਗਾ ਇਹ ਉਰੇ।
ਔਖਾ ਹੋ ਜਾਂਦਾ।
ਨਹੀਂ ਵੀਰੇ ਕੋਈ ਇਦਾਂ ਸਾਨੂੰ ਇਹ ਹੈ ਕਿ ਹੁਣ ਹੱਥ ਨਾਲ ਤਾਂ ਚੱਕ ਕੇ ਬਾਹਰੋਂ ਕੱਢਣੋਂ ਰਹੇ ਜੀ। ਤੇ ਨੰਬਰ ਇਹਦੇ ਚ ਇਦਾਂ ਵਾ। ਬਾਕੀ ਆਪਾਂ ਜਿਹੜੀ ਮੇਰੀ ਕੋਈ ਵੀ ਸੁਪਰ ਸੀਡਰ ਹੁਣ ਲੈਣ ਆ ਰਿਹਾ ਵੀਰ, ਉਹਨੂੰ ਸਪੈਸ਼ਲ ਆਫਰ ਹੈ ਜੀ, ਆਪਾਂ ਗਾਰੰਟੀ 2 ਸਾਲ ਦੀ ਦਿੰਨੇ ਆ। ਤੇ ਬਾਕੀ ਕਿਸੇ ਵੀਰ ਭਰਾ ਕੋਲ ਆਪਣੀ ਕੋਈ ਸਰਵਿਸ ਲੇਟ ਹੋਈ ਹੋਵੇ ਜਾਂ ਮਤਲਬ ਕਈ ਵਾਰੀ ਮੈਨ ਪਾਵਰ ਘੱਟ ਜਾਂਦੀ ਹੈ ਜਾਂ ਕੋਈ ਵੀ ਹੋਵੇ, ਉਹ ਤੋਂ ਮਾਫੀ ਚਾਹੁੰਦੇ ਆ। ਤੇ ਬਾਕੀ ਕਦੇ ਆਪਾਂ ਇਦਾਂ ਨੌਬਤ ਆਉਣ ਨਹੀਂ ਦਿੱਤੀ ਜੀ।
ਨਹੀਂ ਆਉਂਦੀ ਹੈਗੀ, ਅਸੀਂ ਬੈਠੇ ਆ 9 ਵਜੇ
ਤੇ
ਇਹਦੀ ਗਾਰੰਟੀ ਕਿੰਨੇ ਸਾਲ ਦੀ ਆ
ਤਾਂ ਅਸੀਂ ਆਉਣੇ ਦਿੰਦੇ ਫਿਰ।
ਕਿਹਦੀ ਕਾਰ ਵਾਸ਼ਰ ਦੀ
ਇਹਦੀ? ਨਾ ਨਾ ਨਾ, ਇਹਦੀ ਆ ਜਿਹੜਾ ਲੈ ਕੇ ਜਾਣਾ ਤੇ ਮਲਚਰ
ਮਲਚਰ।
ਮੈਂ ਬੈਠੀ
ਹੈ। ਮੈਂ ਤਾਂ ਉਹਨੂੰ ਆਹੀ ਕਿਹਾ, ਮੈਂ ਅਸੀਂ ਬੈਠੇ ਆ ਬਸ।
ਬਾ ਕੋਈ ਨਹੀਂ ਯਾਰ, ਮੈਂ ਕਹਤਾ ਇਦਾਂ ਦੀ ਕੋਈ ਲਾਂਭਾ ਹੀ ਨਹੀਂਗਾ। ਮੈਂ ਵੀ ਬੈਠੇ ਆ, ਕੋਈ ਚੱਕਰ ਨਹੀਂ। ਬਾਕੀ ਮੇਰੀ ਮਾਛੀਵਾੜਾ ਸਾਹਿਬ, ਸੋਰੀ ਵੀਡੀਓ ਮੈਂ ਰੁਕ ਰੁਕ ਕੇ ਅੱਗੇ ਬਹੁਤ, ਮੇਰੀ ਦੁਕਾਨ ਇੱਕ ਮਾਛੀਵਾੜਾ ਸਾਹਿਬ ਵੀ ਹੈ ਜੀ, ਤੇ ਉੱਥੇ ਆਪਣਾ ਮੇਰੇ ਪਾਪਾ ਬਹਿੰਦੇ ਨੇ, ਬ੍ਰਦਰ ਬਹਿੰਦੇ ਨੇ, ਤੇ ਸੇਮ ਚੀਜ਼ਾਂ, ਸੇਮ ਇੰਪਲੀਮੈਂਟ, ਸੇਮ ਕੰਪਨੀਆਂ ਮੇਰੀਆਂ ਉੱਥੇ ਨੇ ਜੀ।
ਹੂੰ
ਤੇ ਉਸ ਤੋਂ ਇਲਾਵਾ ਕੋਈ ਵੀ ਤੁਸੀਂ ਸੰਦ ਪੁਰਾਣਾ ਲੈਣਾ ਹੋਵੇ, ਨਵਾਂ ਲੈਣਾ ਹੋਵੇ, ਪੁਰਾਣਾ ਵਿੱਚ ਘਟਾਣਾ ਹੋਵੇ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਆਪਾਂ ਬੇਝਿਜਕ ਹੋ ਕੇ ਪੁਰਾਣਾ ਵੀ ਕੱਟਦੇ ਹਾਂ ਤੇ ਨਵਾਂ ਵੀ ਵੇਚਦੇ ਹਾਂ ਜੀ। ਤੇ ਨਵਾਂ ਹੁਣ ਜਿਵੇਂ 9 ਫੁੱਟ ਆ ਗਿਆ ਜੀ, 9 ਫੁੱਟ ਇਹਨੂੰ ਸਪੈਸ਼ਲ ਸਪੋਰਟ ਪਾਈਪ ਕਰਤੀ, 72 mm ਫਰੇਮ, 72 mm ਲੱਠ, ਇਹ ਤਾਂ 8 ਫੁੱਟੇ ਨੂੰ ਵੀ ਕਰਤਾ ਜੀ।
ਨਹੀਂ ਠੀਕ ਹੈ। ਹੂੰ ਹੂੰ
ਆ 10 ਫੁੱਟਾ ਰੋਟਾਵੇਟਰ ਖੜਾ, ਇਹ 9 ਖੜਾ ਵਾ, ਉਹ 10 ਖੜਾ, ਬਾਹਰ ਵੀ 10 ਖੜਾ ਵਾ।
ਲੋ ਬਾਈ, ਕਿਸੇ ਨੇ ਨਵਾਂ ਲੈਣਾ, ਪੁਰਾਣਾ ਲੈਣਾ, ਸਾਰਾ ਚੱਲੂਗਾ ਉਹਦੇ ਵਿੱਚ। ਪੁਰਾਣਾ ਕੋਈ ਦੇਣਾ ਉਹ ਵੀ ਸੰਪਰਕ ਤੁਸੀਂ ਕਰਨਾ ਬਾਈ ਦੇ ਨਾਲ। ਉਹ ਨੰਬਰ ਇਹਨਾਂ ਦਾ ਪਹਿਲਾ 7701 50028, ਬਾਕੀ ਦੂਆ ਨੰਬਰ ਇੱਧਰ ਹੈ ਇਹਨਾਂ ਦਾ 95010 60030। ਵੀ ਇਹਦੇ ਪਰ ਸੰਪਰਕ ਕਰਕੇ ਨਵਾਂ ਵੀ ਲੈ ਸਕਦੇ ਆ, ਪੁਰਾਣਾ ਵੀ ਲੈ ਸਕਦੇ ਆ। ਪੁਰਾਣਾ ਜੇ ਵਿੱਚ ਦੇਣਾ ਉਹ ਵੀ ਹੋ ਜਾਊਗਾ ਸਾਰਾ, ਵੀ ਸਭ ਚੱਲੂਗਾ ਜੀ ਉਰੇ।
ਉਹ ਕਹਿੰਦੇ ਸਾਨੂੰ ਭਾਈ ਨੇ ਅਸੀਂ ਬਲੇਡ ਨਵੇਂ ਪਾ ਕੇ।
ਉਹ ਬਾਈ ਇਹ ਪੁਰਾਣੇ ਵੀ ਖੜੇ ਆ, ਨਵੇਂ, ਸਾਰਾ ਸਿਸਟਮ ਹੈਗਾ ਉਰੇ। ਬਾਕੀ ਇਹਨਾਂ ਨਾਲ ਕੱਢਣਾ ਹਲੇ ਬਾਹਰ, ਉਹ ਚੱਲਿਆ ਇਹਨਾਂ ਦਾ ਫੇਰ ਦੁਬਾਰੇ। ਵੀ ਇੱਕ ਮਲਚਰ ਆਪਾਂ ਨੇ ਲਾਉਣਾ ਕਿਸੇ ਬਾਈ ਨੂੰ, ਵੀ ਉਹਦਾ ਵੀ ਚੱਲਦਾ ਵਿੱਚ, ਉਹਦਾ ਦੇਖਦੇ ਆ, ਜੇ ਹੁਣੇ ਗੱਲ ਬਣ ਗਈ ਤਾਂ ਆਪਾਂ ਲੱਦ ਕੇ ਭੇਜ ਦੇਣਾ ਉਹ ਵੀ। ਮਲਚਰ ਉਧਰ ਖੜਾ ਇਹਨਾਂ ਦਾ 8 ਫੁੱਟ ਵੀ। ਬਾਕੀ ਦਾ ਗੋਦਾਮ 'ਚ ਪਿਆ ਸਮਾਨ, ਉਹਦੇ ਜਗ੍ਹਾ ਹੀ ਨਹੀਂ ਹੈਗੀ ਰੱਖਣ ਵਾਸਤੇ। ਮਲਚਰ ਉਹ ਖੜਾ ਤੁਸੀਂ। ਇਹ ਪੁਰਾਣੇ ਵੀ ਹੈਗੇ ਵਿੱਚ ਜੇ ਕਿਸੇ ਨੇ ਲੈਣੇ ਹੋਵੇ। ਮੰਡੀ ਦੇ ਸਾਹਮਣੇ ਦੁਕਾਨ ਹੈ ਜਿਨ੍ਹਾਂ ਦੀ, ਦਸ਼ਮੇਸ਼ ਐਗਰੋ, ਇੱਧਰ ਵੀ ਲਿਖਿਆ ਹੋਇਆ।
ਵੀ ਇੱਥੇ ਦਿਖ ਜਾਣੇ ਰੂਟਾਵੀਟਰ ਖੜੇ ਦਿਖ ਜਾਣੇ ਸਾਰੇ। ਇੱਕ ਥੋੜਾ ਜਿਹਾ ਫਰਕ ਹੈ, ਪਰਲੇ ਪਾਸੇ ਵੀ ਦੁਕਾਨ ਹੈ ਜਾਣੀ ਇਹਨਾਂ ਦਾ ਇੱਥੇ ਜਸਵੰਤ ਦਾ, ਲੈਂਡ ਫੋਰਸ ਦੇ ਸਾਰੇ ਕਿਸਮ ਦੇ ਖੜੇ ਆ ਉਰੇ। ਵਾਸ਼ ਬੇਸਿਨ ਜਾਂ ਗੱਡੀ ਵਾਲੇ ਇਹਨਾਂ ਨੇ ਸਾਰਾ ਸਮਾਨ, ਲੇਜ਼ਰ ਆ ਲਿਖਿਆ ਬਾਈ ਉੱਪਰ ਦੇ ਫੋਟੋ ਪਈਆਂ ਨੇ ਸਾਰੀਆਂ। ਵੀ ਇਹਨਾਂ ਨਾਲ ਬਾਈ ਸੰਪਰਕ ਕਰ ਸਕਦੇ ਆ। ਵੀ ਚਲੋ ਠੀਕ ਹੈ ਜੀ, ਮਿਲਦੇ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।